ਹਾਂਜੀ, ਦੱਸ ਦਿਓ ਜੀ। ਹਾਂਜੀ, ਕਾਨਫਰੰਸ
ਇੱਕ ਕਮਿਸ਼ਨਰੇਟ ਪੁਲਿਸ ਥਾਣਾ ਰਾਮਾ ਮੰਡੀ ਵੱਲੋਂ ਏਸੀਪੀ ਸੈਂਟਰਲ ਦੀ ਨਿਗਰਾਨੀ ਹੇਠ ਇੱਕ ਵੱਡੀ ਬ੍ਰੇਕ ਥਰੂ ਕੀਤੀ ਗਈ ਹੈ ਜੀ, ਜਿਹਦੇ ਵਿੱਚ ਉਹਨਾਂ ਨੇ 18 ਸੇਵਾ ਕੇਂਦਰਾਂ ਦੇ ਵਿੱਚ ਚੋਰੀ ਦੇ ਕੇਸਿਸ ਜਿਹੜੇ ਆ ਉਹ ਟਰੇਸ ਕਰਕੇ ਇੱਕ ਗੈਂਗ ਪਕੜਿਆ ਤੇ ਉਹਨਾਂ ਤੋਂ ਰਿਕਵਰੀਜ਼ ਕੀਤੀਆਂ ਨੇ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਤੇ ਜਿਹਦੇ ਵਿੱਚ ਬੜੀ ਹਿਊਜ ਰਿਕਵਰੀ ਹੋਈ ਹੈ ਜੀ, ਜਿਹਦੇ ਵਿੱਚ 11 ਪ੍ਰਿੰਟਰ ਹੁਣ ਤੱਕ ਤੇ 4 LED ਤੇ 3 ਕਲਰ ਪ੍ਰਿੰਟਰ, ਇੱਕ ਸਕੈਨਰ, 19 ਡੈਸਕਟਾਪ ਤੇ ਪਲੱਸ ਉਹਨਾਂ ਦੀ ਐਕਸੈਸਰੀਜ਼ ਜਿਹੜੀਆਂ ਨੇ ਉਹ ਰਿਕਵਰ ਕੀਤੀਆਂ ਨੇ। ਔਰ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀ ਤਫਤੀਸ਼ ਜਾਰੀ। ਸੀਪੀ ਸੈਂਟਰਲ ਦੀ ਨਿਗਰਾਨੀ ਹੇਠ ਇੱਕ ਵੱਡੀ ਬ੍ਰੇਕ ਥਰੂ ਕੀਤੀ ਗਈ ਹੈ ਜੀ, ਜਿਹਦੇ ਵਿੱਚ ਉਹਨਾਂ ਨੇ 18 ਸੇਵਾ ਕੇਂਦਰਾਂ ਦੇ ਵਿੱਚ ਚੋਰੀ ਦੇ ਕੇਸਿਸ ਜਿਹੜੇ ਆ ਉਹ ਟਰੇਸ ਕਰਕੇ ਇੱਕ ਗੈਂਗ ਪਕੜਿਆ ਤੇ ਉਹਨਾਂ ਤੋਂ ਰਿਕਵਰੀਜ਼ ਕੀਤੀਆਂ ਨੇ। ਤੇ ਜਿਹਦੇ ਵਿੱਚ ਬੜੀ ਹਿਊਜ ਰਿਕਵਰੀ ਹੋਈ ਹੈ ਜੀ, ਜਿਹਦੇ ਵਿੱਚ 11 ਪ੍ਰਿੰਟਰ ਹੁਣ ਤੱਕ ਤੇ 4 LED ਤੇ 3 ਕਲਰ ਪ੍ਰਿੰਟਰ, ਇੱਕ ਸਕੈਨਰ, 19 ਡੈਸਕਟਾਪ ਤੇ ਪਲੱਸ ਉਹਨਾਂ ਦੀ ਐਕਸੈਸਰੀਜ਼ ਜਿਹੜੀਆਂ ਨੇ ਉਹ ਰਿਕਵਰ ਕੀਤੀਆਂ ਨੇ। ਔਰ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀ ਤਫਤੀਸ਼ ਜਾਰੀ ਹੈ।
ਹਾਂਜੀ, ਦੱਸ ਦਿਓ ਜੀ। ਹਾਂਜੀ, ਕਾਨਫਰੰਸ
ਇੱਕ ਕਮਿਸ਼ਨਰੇਟ ਪੁਲਿਸ ਥਾਣਾ ਰਾਮਾ ਮੰਡੀ ਵੱਲੋਂ ਏਸੀਪੀ ਸੈਂਟਰਲ ਦੀ ਨਿਗਰਾਨੀ ਹੇਠ ਇੱਕ ਵੱਡੀ ਬ੍ਰੇਕ ਥਰੂ ਕੀਤੀ ਗਈ ਹੈ ਜੀ, ਜਿਹਦੇ ਵਿੱਚ ਉਹਨਾਂ ਨੇ 18 ਸੇਵਾ ਕੇਂਦਰਾਂ ਦੇ ਵਿੱਚ ਚੋਰੀ ਦੇ ਕੇਸਿਸ ਜਿਹੜੇ ਆ ਉਹ ਟਰੇਸ ਕਰਕੇ ਇੱਕ ਗੈਂਗ ਪਕੜਿਆ ਤੇ ਉਹਨਾਂ ਤੋਂ ਰਿਕਵਰੀਜ਼ ਕੀਤੀਆਂ ਨੇ। ਤੇ ਜਿਹਦੇ ਵਿੱਚ ਬੜੀ ਹਿਊਜ ਰਿਕਵਰੀ ਹੋਈ ਹੈ ਜੀ, ਜਿਹਦੇ ਵਿੱਚ 11 ਪ੍ਰਿੰਟਰ ਹੁਣ ਤੱਕ ਤੇ 4 LED ਤੇ 3 ਕਲਰ ਪ੍ਰਿੰਟਰ, ਇੱਕ ਸਕੈਨਰ, 19 ਡੈਸਕਟਾਪ ਤੇ ਪਲੱਸ ਉਹਨਾਂ ਦੀ ਐਕਸੈਸਰੀਜ਼ ਜਿਹੜੀਆਂ ਨੇ ਉਹ ਰਿਕਵਰ ਕੀਤੀਆਂ ਨੇ। ਔਰ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀ ਤਫਤੀਸ਼ ਜਾਰੀ। ਸੀਪੀ ਸੈਂਟਰਲ ਦੀ ਨਿਗਰਾਨੀ ਹੇਠ ਇੱਕ ਵੱਡੀ ਬ੍ਰੇਕ ਥਰੂ ਕੀਤੀ ਗਈ ਹੈ ਜੀ, ਜਿਹਦੇ ਵਿੱਚ ਉਹਨਾਂ ਨੇ 18 ਸੇਵਾ ਕੇਂਦਰਾਂ ਦੇ ਵਿੱਚ ਚੋਰੀ ਦੇ ਕੇਸਿਸ ਜਿਹੜੇ ਆ ਉਹ ਟਰੇਸ ਕਰਕੇ ਇੱਕ ਗੈਂਗ ਪਕੜਿਆ ਤੇ ਉਹਨਾਂ ਤੋਂ ਰਿਕਵਰੀਜ਼ ਕੀਤੀਆਂ ਨੇ। ਤੇ ਜਿਹਦੇ ਵਿੱਚ ਬੜੀ ਹਿਊਜ ਰਿਕਵਰੀ ਹੋਈ ਹੈ ਜੀ, ਜਿਹਦੇ ਵਿੱਚ 11 ਪ੍ਰਿੰਟਰ ਹੁਣ ਤੱਕ ਤੇ 4 LED ਤੇ 3 ਕਲਰ ਪ੍ਰਿੰਟਰ, ਇੱਕ ਸਕੈਨਰ, 19 ਡੈਸਕਟਾਪ ਤੇ ਪਲੱਸ ਉਹਨਾਂ ਦੀ ਐਕਸੈਸਰੀਜ਼ ਜਿਹੜੀਆਂ ਨੇ ਉਹ ਰਿਕਵਰ ਕੀਤੀਆਂ ਨੇ। ਔਰ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀ ਤਫਤੀਸ਼ ਜਾਰੀ ਹੈ।
ਹਾਂਜੀ, ਦੱਸ ਦਿਓ ਜੀ। ਹਾਂਜੀ, ਕਾਨਫਰੰਸ
ਇੱਕ ਕਮਿਸ਼ਨਰੇਟ ਪੁਲਿਸ ਥਾਣਾ ਰਾਮਾ ਮੰਡੀ ਵੱਲੋਂ ਏਸੀਪੀ ਸੈਂਟਰਲ ਦੀ ਨਿਗਰਾਨੀ ਹੇਠ ਇੱਕ ਵੱਡੀ ਬ੍ਰੇਕ ਥਰੂ ਕੀਤੀ ਗਈ ਹੈ ਜੀ, ਜਿਹਦੇ ਵਿੱਚ ਉਹਨਾਂ ਨੇ 18 ਸੇਵਾ ਕੇਂਦਰਾਂ ਦੇ ਵਿੱਚ ਚੋਰੀ ਦੇ ਕੇਸਿਸ ਜਿਹੜੇ ਆ ਉਹ ਟਰੇਸ ਕਰਕੇ ਇੱਕ ਗੈਂਗ ਪਕੜਿਆ ਤੇ ਉਹਨਾਂ ਤੋਂ ਰਿਕਵਰੀਜ਼ ਕੀਤੀਆਂ ਨੇ।
ਤੇ ਜਿਹਦੇ ਵਿੱਚ ਬੜੀ ਹਿਊਜ ਰਿਕਵਰੀ ਹੋਈ ਹੈ ਜੀ, ਜਿਹਦੇ ਵਿੱਚ 11 ਪ੍ਰਿੰਟਰ ਹੁਣ ਤੱਕ ਤੇ 4 LED ਤੇ 3 ਕਲਰ ਪ੍ਰਿੰਟਰ, ਇੱਕ ਸਕੈਨਰ, 19 ਡੈਸਕਟਾਪ ਤੇ ਪਲੱਸ ਉਹਨਾਂ ਦੀ ਐਕਸੈਸਰੀਜ਼ ਜਿਹੜੀਆਂ ਨੇ ਉਹ ਰਿਕਵਰ ਕੀਤੀਆਂ ਨੇ। ਔਰ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀ ਤਫਤੀਸ਼ ਜਾਰੀ। ਸੀਪੀ ਸੈਂਟਰਲ ਦੀ ਨਿਗਰਾਨੀ ਹੇਠ ਇੱਕ ਵੱਡੀ ਬ੍ਰੇਕ ਥਰੂ ਕੀਤੀ ਗਈ ਹੈ ਜੀ, ਜਿਹਦੇ ਵਿੱਚ ਉਹਨਾਂ ਨੇ 18 ਸੇਵਾ ਕੇਂਦਰਾਂ ਦੇ ਵਿੱਚ ਚੋਰੀ ਦੇ ਕੇਸਿਸ ਜਿਹੜੇ ਆ ਉਹ ਟਰੇਸ ਕਰਕੇ ਇੱਕ ਗੈਂਗ ਪਕੜਿਆ ਤੇ ਉਹਨਾਂ ਤੋਂ ਰਿਕਵਰੀਜ਼ ਕੀਤੀਆਂ ਨੇ, ਤੇ ਜਿਹਦੇ ਵਿੱਚ ਬੜੀ ਹਿਊਜ ਰਿਕਵਰੀ ਹੋਈ ਹੈ ਜੀ, ਜਿਹਦੇ ਵਿੱਚ 11 ਪ੍ਰਿੰਟਰ ਹੁਣ ਤੱਕ ਤੇ 4 LED ਤੇ 3 ਕਲਰ ਪ੍ਰਿੰਟਰ, ਇੱਕ ਸਕੈਨਰ, 19 ਡੈਸਕਟਾਪ ਤੇ ਪਲੱਸ ਉਹਨਾਂ ਦੀ ਐਕਸੈਸਰੀਜ਼ ਜਿਹੜੀਆਂ ਨੇ ਉਹ ਰਿਕਵਰ ਕੀਤੀਆਂ ਨੇ। ਔਰ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀ ਤਫਤੀਸ਼ ਜਾਰੀ ਹੈ।
ਹਾਂਜੀ, ਦੱਸ ਦਿਓ ਜੀ। ਹਾਂਜੀ, ਕਾਨਫਰੰਸ
ਇੱਕ ਕਮਿਸ਼ਨਰੇਟ ਪੁਲਿਸ ਥਾਣਾ ਰਾਮਾ ਮੰਡੀ ਵੱਲੋਂ ਏਸੀਪੀ ਸੈਂਟਰਲ ਦੀ ਨਿਗਰਾਨੀ ਹੇਠ ਇੱਕ ਵੱਡੀ ਬ੍ਰੇਕ ਥਰੂ ਕੀਤੀ ਗਈ ਹੈ ਜੀ, ਜਿਹਦੇ ਵਿੱਚ ਉਹਨਾਂ ਨੇ 18 ਸੇਵਾ ਕੇਂਦਰਾਂ ਦੇ ਵਿੱਚ ਚੋਰੀ ਦੇ ਕੇਸਿਸ ਜਿਹੜੇ ਆ ਉਹ ਟਰੇਸ ਕਰਕੇ ਇੱਕ ਗੈਂਗ ਪਕੜਿਆ ਤੇ ਉਹਨਾਂ ਤੋਂ ਰਿਕਵਰੀਜ਼ ਕੀਤੀਆਂ ਨੇ, ਤੇ ਜਿਹਦੇ ਵਿੱਚ ਬੜੀ ਹਿਊਜ ਰਿਕਵਰੀ ਹੋਈ ਹੈ ਜੀ, ਜਿਹਦੇ ਵਿੱਚ 11 ਪ੍ਰਿੰਟਰ ਹੁਣ ਤੱਕ ਤੇ 4 LED ਤੇ 3 ਕਲਰ ਪ੍ਰਿੰਟਰ, ਇੱਕ ਸਕੈਨਰ, 19 ਡੈਸਕਟਾਪ ਤੇ ਪਲੱਸ ਉਹਨਾਂ ਦੀ ਐਕਸੈਸਰੀਜ਼ ਜਿਹੜੀਆਂ ਨੇ ਉਹ ਰਿਕਵਰ ਕੀਤੀਆਂ ਨੇ। ਔਰ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀ ਤਫਤੀਸ਼ ਜਾਰੀ। ਸੀਪੀ ਸੈਂਟਰਲ ਦੀ ਨਿਗਰਾਨੀ ਹੇਠ ਇੱਕ ਵੱਡੀ ਬ੍ਰੇਕ ਥਰੂ ਕੀਤੀ ਗਈ ਹੈ ਜੀ, ਜਿਹਦੇ ਵਿੱਚ ਉਹਨਾਂ ਨੇ 18 ਸੇਵਾ ਕੇਂਦਰਾਂ ਦੇ ਵਿੱਚ ਚੋਰੀ ਦੇ ਕੇਸਿਸ ਜਿਹੜੇ ਆ ਉਹ ਟਰੇਸ ਕਰਕੇ ਇੱਕ ਗੈਂਗ ਪਕੜਿਆ ਤੇ ਉਹਨਾਂ ਤੋਂ ਰਿਕਵਰੀਜ਼ ਕੀਤੀਆਂ ਨੇ, ਤੇ ਜਿਹਦੇ ਵਿੱਚ ਬੜੀ ਹਿਊਜ ਰਿਕਵਰੀ ਹੋਈ ਹੈ ਜੀ, ਜਿਹਦੇ ਵਿੱਚ 11 ਪ੍ਰਿੰਟਰ ਹੁਣ ਤੱਕ ਤੇ 4 LED ਤੇ 3 ਕਲਰ ਪ੍ਰਿੰਟਰ, ਇੱਕ ਸਕੈਨਰ, 19 ਡੈਸਕਟਾਪ ਤੇ ਪਲੱਸ ਉਹਨਾਂ ਦੀ ਐਕਸੈਸਰੀਜ਼ ਜਿਹੜੀਆਂ ਨੇ ਉਹ ਰਿਕਵਰ ਕੀਤੀਆਂ ਨੇ। ਔਰ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀ ਤਫਤੀਸ਼ ਜਾਰੀ ਹੈ।